ਅੱਜ ਕੀਤਾ ਆਪਾਂ Diljit ਬਾਈ ਹੁਣਾਂ ਨੂੰ ਸਨਮਾਨਿਤ। ਸਨਮਾਨਿਤ ਕਿਵੇਂ ਕੀਤਾ, ਕਿਉਂ ਕੀਤਾ, ਇਹ ਤੁਹਾਨੂੰ ਦੱਸਦੇ ਆਪਾਂ ਲਾਸਟ ਦੇ ਵਿੱਚ, ਪੂਰੀ ਵੀਡੀਓ ਦੇਖਿਓ। ਤੇ ਅੱਜ ਆਪਾਂ ਨੂੰ ਮਿਲ ਗਈ ਗੱਡੀ, ਰਿਮੋਟ ਕੰਟਰੋਲ ਵਾਲੀ ਗੱਡੀ। ਆਪਣੇ ਕੋਲੇ ਪਈ ਸੀ ਗੱਡੀ, ਉਹ ਪਈ ਸੀ ਕਾਫੀ ਟਾਈਮ ਤੋਂ ਖਰਾਬ, ਤੇ ਆਪਾਂ ਉਹਨੂੰ ਸੋਚਿਆ ਵੀ ਠੀਕ ਕਰਦੇ ਹਾਂ। ਤੇ ਆਪਾਂ ਚੱਕਿਆ ਯੰਤਰ, ਆਪਾਂ ਨੂੰ ਖੋਲ੍ਹਣ ਵਾਸਤੇ ਕੁਛ ਨਹੀਂ ਮਿਲਿਆ, ਚਮਚਾ ਪਿਆ ਸੀ, ਤਿੱਖਾ ਕਰ ਲਿਆ ਉਹਨੂੰ, ਤਿੱਖਾ ਨਹੀਂ ਕਰਿਆ, ਮੋੜ ਲਿਆ ਮਤਲਬ ਤਿੱਖੇ ਵਾਲਾ ਪਾਸਾ। ਤੇ ਆਹ ਦੇਖੋ ਜੀ, ਖੋਲ੍ਹ ਕੇ ਰੱਖਤੀ ਗੱਡੀ। ਤੇ ਆਪਾਂ ਦੇਖ ਰਹੇ ਸੀ ਇਹਦੇ ਇੰਜਰ ਪਿੰਜਰ ਵੀ ਇਹਨੂੰ ਕਿੱਦਾਂ ਸੈੱਟ ਕਰੀਏ ਤੇ ਕੀ ਇਹਦੇ 'ਚੋਂ ਖਰਾਬ ਹੋ ਗਿਆ। ਰਿਮੋਟ ਵਾਲੀ ਗੱਡੀ ਸੀ, ਬਹੁਤ ਸੋਹਣੀ ਚੱਲਦੀ ਹੈ ਇਹ, ਹੈ ਨਾ। ਤੁਸੀਂ ਦੇਖਿਓ ਲਾਸਟ 'ਤੇ ਜਦੋਂ ਆਪਾਂ ਸੈੱਟ ਕਰ ਲਈ ਸੀ, ਇਹ ਕਿਵੇਂ ਸੈੱਟ ਹੋਈ, ਹੈ ਨਾ। ਤੇ ਫਿਰ ਆਪਾਂ ਨੂੰ ਆਹ ਤਾਰ ਦੇਖੀ ਇੱਕ ਨਿਕਲੀ ਹੋਈ, ਤੇ ਫਿਰ ਇਹ ਤਾਰ ਆਪਾਂ ਇੱਧਰ ਚੱਕ ਕੇ ਨਾ ਸਾਰੇ ਪਾਸੇ ਲਾ ਕੇ ਦੇਖੀ, ਸਾਰੇ ਟਾਂਕੇ ਜਿੰਨੇ ਵੀ ਖੁੱਲ੍ਹੇ ਪਏ ਸੀ ਇਹਦੇ, ਵੀ ਕਿਸੇ ਨਾਲ ਲਾ ਕੇ ਕਿਸੇ ਨਾਲ ਤਾਂ ਚੱਲੂਗੀ ਚੱਲੂਗੀ, ਤੇ ਪਰ ਨਹੀਂ ਚੱਲੀ। ਫਿਰ ਆਪਾਂ ਲਾਤੀ ਚਾਰਜਰ ਵੀ ਦੇਖੀ, ਚਾਰਜਰ ਕਰਕੇ ਵੀ ਚਾਰਜਰ ਹੁੰਦੀ ਹੈ ਕਿ ਨਹੀਂ, ਪਰ ਨਹੀਂ ਹੋਈ। ਫਿਰ ਆਪਾਂ ਪਿੱਛੋਂ ਇੱਕ ਇਹਦਾ ਸਿਸਟਮ ਜਿਹਾ ਸੀ ਹੋਰ, ਉਹ ਵੀ ਪੱਟ ਤਿਆ, ਉਹ ਵੀ ਨਹੀਂ ਹੋਇਆ। ਫਿਰ ਆਪਾਂ ਕੀ ਕੀਤਾ, ਟਾਈਮ ਨਾਲ ਹੋ ਗਏ ਆਪਾਂ ਤਿਆਰ ਤੇ ਖਿੱਚਤਾ ਕੰਮ। ਜਾ ਕੇ ਆਪਾਂ ਨੇ ਦੁਕਾਨ ਖੋਲ੍ਹੀ, ਝਾੜੂ ਝੂੜੂ ਲਾਇਆ। ਝਾੜੂ ਝੂੜੂ ਲਾ ਕੇ ਉਸ ਤੋਂ ਬਾਅਦ ਬਾਹਰ ਦੀ ਜਿਹੜਾ ਡਿਸਪਲੇ ਦਾ ਸੀ ਮਾੜਾ ਮੋਟਾ, ਉਹ ਵੀ ਟੰਗ ਤੇ ਥੋੜ੍ਹਾ ਜਿਹਾ ਆਪਾਂ ਪਤਾ ਨਹੀਂ ਜਲਦੀ ਆ ਕਿ ਪਤਾ ਨਹੀਂ ਲੇਟ ਆ ਗਿਆ, ਟਾਈਮ ਦਾ ਨਹੀਂ ਮੈਨੂੰ ਯਾਦ, ਕਿਉਂਕਿ ਨਾਲ ਵਾਲੇ ਆਏ ਨਹੀਂ ਸੀ ਅਜੇ, ਸ਼ਾਇਦ ਜਲਦੀ ਆ ਗਏ ਸੀ ਆਪਾਂ ਅੱਜ। ਅਤੇ ਫਿਰ ਉਹ ਤੋਂ ਬਾਅਦ ਸਕੂਟਰੀ 'ਚੋਂ ਆਪਾਂ ਕੱਢਿਆ ਉਹਦਾ ਸਮਾਨ ਪੱਤਾ, ਆਹ ਕੱਢ ਲਿਆ ਚਾਰਜਰ। ਉਸ ਤੋਂ ਬਾਅਦ ਕੱਢੀਆਂ ਚਾਬੀਆਂ ਚੂਬੀਆਂ ਜਿਹੀਆਂ। ਆਹ ਦੇਖੋ ਪੋਟਲੀ ਚੱਕ ਲਈ, ਪੋਟਲੀ ਵਿੱਚ ਦਿਖਾਵਾਂਗੇ ਤੁਹਾਨੂੰ ਲਾਸਟ ਦੇ ਵਿੱਚ ਕੀ ਸੀ। ਅਤੇ ਉਹ ਤੋਂ ਬਾਅਦ ਬਾਈ ਹੋਣੀ ਬੜੇ ਪਿਆਰ ਦੇ ਨਾਲ ਸਨਮਾਨਿਤ ਨਾਲ ਬੜੇ ਪਿਆਰ ਨਾਲ ਚਾਹ ਲੈ ਕੇ ਆਏ। ਦੇਖੋ ਬਾਈ ਜੀ ਹੁਣੀ, ਅਤੇ ਚਾਹ ਬੜੀ ਸਵਾਦ ਬਣਾਉਂਦੇ ਨੇ ਬਾਈ ਜੀ, ਮਿੱਠਾ ਠੋਕ ਕੇ ਰੱਖਦੇ ਨੇ। ਅਤੇ ਬਾਈ ਹੁਣੀ ਆ ਗਏ ਸੀ ਇੱਧਰ, Diljit ਹੁਣੀ। ਦੇਖੋ ਜੀ ਆਪਣੇ ਮਕੈਨਿਕ ਸਾਹਿਬ ਜਿੰਨਾ ਵੀ ਬਿਜਲੀ ਦਾ ਕੰਮ ਕਰਦੇ ਨੇ ਸਾਰੇ ਹੀ ਕਰਦੇ ਨੇ। ਅਤੇ ਆਪਾਂ ਦੇਖਿਆ ਇਹਨਾਂ ਨੂੰ, ਬਾਈ ਨੂੰ ਫੋਨ ਮਾਰਿਆ ਸੀ ਆਪਾਂ ਨੇ ਘਰੇ ਬੈਠ ਕੇ, ਬਾਈ ਜੀ ਆਪਾਂ ਇੱਕ ਚੀਜ਼ ਲੈ ਕੇ ਆਉਣੀ ਹੈਗੀ ਅਤੇ ਆਪਾਂ ਉਹਦੀ ਮੁਰੰਮਤ ਕਰਨੀ ਆ। ਕਹਿੰਦੇ ਚੱਕ ਲਿਓ। ਅਤੇ ਮੈਂ ਮਾਰੇ ਦੋ ਫੋਨ, ਬਾਈ ਹੁਣਾਂ ਦੀ ਨੀਂਦ ਵੀ ਖਰਾਬ ਕਰਤੀ। ਮੈਂ ਕਿਹਾ ਆਹ ਚੱਕੋ ਬਾਈ ਜੀ ਸੰਦ ਭਾਂਡੇ, ਤਿੱਖਾ ਕਰ ਰੱਖਿਆ ਪਹਿਲੇ ਹੀ ਆਪਾਂ ਨੇ। ਅਤੇ ਬਾਈ ਹੁਣੀ ਚੱਕ ਕੇ ਮੈਨੂੰ ਦਿਖਾਉਣ ਲੱਗ ਗਏ, ਕਹਿੰਦੇ ਤੂੰ ਜਿਹੜੀ ਤਾਰ ਖੋਲ੍ਹੀ ਬੈਠਾ, ਇਹ ਖੋਲ੍ਹੀ ਨਹੀਂ ਹੋਈ, ਨਹੀਂ ਪਹਿਲਾਂ ਹੀ ਖੁੱਲ੍ਹੀ ਹੋਈ ਆ, ਇਹ ਹੈਗੀ ਆ ਅੰਟੀਨੇ ਦੀ ਬਾਈ ਜੀ, ਜਿਹੜਾ ਰਿਮੋਟ ਕੰਟਰੋਲ ਕਰਦੀ ਆ। ਫਿਰ ਬਾਅਦ 'ਚ ਸੋਚਿਆ, ਅਤੇ ਬਾਈ ਹੁਣੀ ਘਰੇ ਗਏ ਅਤੇ ਘਰੋਂ ਲਿਆਤਾ ਚਾਰਜਰ ਚੱਕ ਕੇ, ਕਹਿੰਦੇ ਲੈ ਆਹ ਫੜ ਚਾਰਜਰ, ਇਹਨੂੰ ਲਾ, ਫਿਰ ਦੇਖਦੇ ਹਾਂ ਕੀ ਕਹਿੰਦੀ ਹੈ। ਅਤੇ ਜਦੋਂ ਲਾਈ ਚਾਰਜਰ ਅਤੇ ਲਾਈਟਾਂ ਕਰਦੀਆਂ ਜਗਮਗ ਜਗਮਗ। ਥੋੜ੍ਹੇ ਟਾਈਮ ਬਾਅਦ ਆਹ ਲਓ ਜੀ ਚੱਕੋ, ਫਿਰ ਕਰਤੀ, ਹੋ ਗਈ ਸੈੱਟ। ਬਸ ਫਿਰ ਉਹ ਤੋਂ ਬਾਅਦ ਕਿਆ ਹੋਇਆ ਜੀ, ਉਹ ਤੋਂ ਬਾਅਦ ਫਿਰ ਕਹਿੰਦਾ ਦੇਖ ਹੁਣ, ਕਹਿੰਦਾ ਇਹ ਦੇਖੀ ਕਿਵੇਂ ਚੱਲੂਗਾ, ਦੇਖੋ ਟਾਇਰ ਹਿੱਲੇ ਨਾ। ਫਿਰ ਆਪਾਂ ਨੇ ਚਾਰਜਰ ਕਰਤੀ। ਆ ਦੇਖੋ ਕਿੱਡੀ ਸੋਹਣੀ ਗੱਡੀ ਹੈ ਨਾ, ਖਰਾਬ ਹੋਈ ਪਈ ਸੀ ਵਿਚਾਰੀ ਢਾਈ ਤਿੰਨ ਮਹੀਨਿਆਂ ਤੋਂ। ਤੇ ਫਿਰ ਇੰਨੇ ਨੂੰ ਆਪਾਂ ਨੂੰ ਯਾਦ ਆ ਗਿਆ ਬਾਈ ਹੁਣਾਂ ਨੇ ਕਰਤੀ ਗੱਡੀ ਸਹੀ ਹੈ ਨਾ, ਚਾਰਜਰ ਚੂਰਜਰ ਹੋ ਗਈ, ਲਾਈਟਾਂ ਲੂਟਾਂ ਲੱਗ ਗਏ ਚੱਲਣ। ਮੈਂ ਕਿਹਾ ਚਲੋ ਦੇਖੋ ਫਿਰ ਬਾਈ ਜੀ ਆਹ ਪਿਆ ਦੇਖੋ ਆਪਣਾ ਰੱਖੀ trafi. ਇਹ ਬਾਈ ਜੀ trafi ਬਾਹਰੋਂ ਮੰਗਾਈ ਸੀ ਆਪਾਂ ਨੇ ਨਿਊਜ਼ੀਲੈਂਡ ਤੋਂ, ਤੇ ਇਹ ਬਹੁਤ ਹੀ ਵੱਡੇ ਮਤਲਬ ਕਿ ਜਿਹਨੇ ਕੰਮ ਕਰਨਾ ਸੀ ਬਹੁਤ ਜ਼ਿੰਦਗੀ 'ਚ ਦੁਨੀਆ 'ਤੇ ਵੱਡਾ ਤੱਕ, ਉਹ ਬਾਈ ਹੁਣੀ ਕਹਿੰਦੇ ਨਹੀਂ ਨਹੀਂ, ਕਹਿੰਦੇ ਆਪਾਂ ਐਡਾ ਵੱਡਾ ਕੰਮ ਕੀਤਾ ਹੀ ਨਹੀਂ, ਕਹਿੰਦੇ ਰਹਿਣ ਦਿਓ। ਅਤੇ ਇਹ trafi ਸੀਗੀ, ਆਪਾਂ ਨੇ ਬਾਈ ਹੁਣਾਂ ਨੂੰ ਸਨਮਾਨਿਤ ਕਰਨੀ ਸੀ। ਅਤੇ ਆਹ ਦੇਖੋ ਜੀ ਹੁਣ ਗੱਡੀ ਰਾਤ ਨੂੰ ਭੱਜ ਰਹੀ ਹੈ, ਦੇਖੋ। ਇਹ ਆ ਚੱਕ ਆ ਚੱਕ ਆ ਚੱਕ ਇੱਥੇ ਇੱਥੇ ਦੇ ਦੇ ਗੇੜਾ, ਦੇ ਤਾ ਨਾ। ਦੇਖ ਫਿਰ, ਇਹ ਦੇਖ ਪਾਉਂਦੀ ਆ ਪਹਿਲਾਂ ਫਿਰ। ਇਹ ਗੱਡੀ ਬੜੀ ਜ਼ਬਰਦਸਤ ਸੀਗੀ ਤੇ ਕਾਫੀ ਟਾਈਮਾਂ ਤੋਂ ਬੰਦ ਪਈ ਸੀ, ਤੇ ਅੱਜ ਫਿਰ ਚੱਕ ਕੇ ਯੰਤਰ ਚੱਕ ਕੇ ਚਮਚੇ ਕਰਕੇ ਵਿੰਗੇ ਖੋਲ੍ਹਦੇ ਨਟ ਇਹਦੇ। ਦੇਖੋ ਮਾਰਦੀ ਲਾਈਟਾਂ ਪੂਰੀਆਂ ਹੁਣ ਰਾਤ ਨੂੰ, ਬੜੀ ਜ਼ਬਰਦਸਤ।